ਸੋ ਵੀਰੋ, ਚਵਾਈ ਦੇਖੋ ਪਹਿਲਾਂ ਸਟਾਰਟਿੰਗ ਦੇ ਵਿੱਚ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਪਏ ਆ, ਤਾਜੀ ਵਹਿੜ ਸੂਈ ਆ। ਸੋ ਚੋਣ ਵਗੈਰਾ ਦੇਖੋ ਪਹਿਲਾਂ ਸੋਹਣਾ। ਤੇ ਬਾਈ ਜੀ, ਚੋਣ ਚਵਾ ਦਾ ਆਉਂਦਾ ਨਜ਼ਾਰਾ ਜਮਾ।
ਇੱਕ ਨੰਬਰ ਚ ਬਾਈ, ਬਹੁਤ ਚੰਗੀ ਜੀ, ਠੰਡੀ ਸੀਲ ਬਹੁਤ ਹੈ ਜੀ ਵੈੜ।
ਮਗਰ ਸੁਣਾ ਵੀ ਧਾਰਾ ਮਾਰ ਦਿਓ। ਸੋ ਵੀਰੋ, ਸਟਾਰਟਿੰਗ ਦੇ ਵਿੱਚ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਪਏ ਆ ਪਹਿਲਾਂ। ਸੋ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣ ਆ, ਕੋਈ ਭੂਰ ਸਰਲਾ ਨਹੀਂ। ਤੇ ਸੂਈ ਨੂੰ ਮਿੰਟ ਨੂੰ ਸਾਰੇ ਵੀਹ ਹੋਏ ਵਾਲੇ ਹਨਾ।
ਹਾਂਜੀ, ਵੀਹ ਕੁ ਮਿੰਟ ਹੋਏ ਜੀ।
ਸੋ ਆਹ ਦੇਖੋ ਮੇਰੇ ਖੜੇ ਤੋਂ ਸੂਈ ਆ ਹੁਣੀ। ਤੇ ਠੀਕ ਆ ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ ਜੀ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਹਾਂਜੀ।
ਤੇ ਬੱਚਾ ਇਹਨੇ ਕੀ ਦੇਦਾ?
ਬੱਚਿਆਂ ਨੇ ਵੱਛੀ ਦਿੱਤੀ ਹੈ ਵੀਰੇ।
ਅੱਛਾ, ਬੱਚੀ ਵੀ ਚੰਗੇ ਸੀਮਨ ਦੀ ਆ ਗਈ ਮਗਰ ਹਨਾ ਜੀ।
ਬਹੁਤ ਵਧੀਆ ਸੀਮਨ ਲੱਗਿਆ ਵਾ, ਹਾਂਜੀ।
ਤੇ ਸੂਆ ਕਿਹੜਾ ਸੂਈ ਆ ਵੀਰੇ?
ਸੂਆ ਤੀਜਾ ਸੂਈ ਜੀ ਇਹਨਾਂ।
ਤੇ ਤੀਜਾ ਸੂਆ ਸੂਈ ਆ, ਇਕੱਲੀ ਜੇਰ ਇਹਦੀ ਪੈਂਡਿੰਗ ਆ।
ਹਾਂਜੀ, ਵੀਹ ਮਿੰਟ ਹੋਏ ਜੀ।
ਸੂਈ ਨੂੰ ਮਿੰਟ ਵੀਹ ਹੋਇਆ ਹਾਲੇ ਹਨਾ। ਤੇ ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ
ਅੰਦਾਜ਼ਾ ਵੀਰੇ ਪੱਚੀ ਲੀਟਰ ਦੀ ਜਮਾ, ਆਪਾਂ ਕੋਈ ਗੱਪ ਵਾਲਾ ਕੰਮ ਨਹੀਂ ਕਰਦਾ ਵੀ ਪੈਂਤੀ ਦਿੱਤਾ, ਚਾਲੀ ਦਿੱਤਾ।
ਜੀ?
ਪੱਚੀ ਲੀਟਰ ਮਾਲਕਾਂ ਦੱਸਿਆ ਵੀ ਦਿੱਤਾ ਦੂਜੇ ਸੂਏ, ਪੱਚੀ ਹੀ ਕਹਿ ਕੇ ਦੇਵਾਂਗੇ।
ਰੇਟ ਇਹਦਾ ਕੀ ਰਹੂਗਾ?
ਰੇਟ ਦਾ ਪਚਾਸੀ ਹਜ਼ਾਰ ਰੁਪਏ ਜੀ, ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ? ਤੋਰੀ ਬਾਹਰ ਨੂੰ।
ਹੋਰ
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਵਧੀਆ ਵਜਨ ਵਜੂਦ ਵਾਲੇ। ਰੇਟ ਪਚਾਸੀ ਹਜ਼ਾਰ ਰੁਪਇਆ ਆ ਗਿਆ, ਮਾਨਤਾਨ ਮੌਕੇ ਤੇ ਹੋ ਜਾਊਗਾ। ਕਹਿੰਦਾ ਭਾਵ ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਵਧੀਆ ਵਜਨ ਵਜੂਦ ਦੇ ਵਿੱਚ ਵੈੜ ਆ ਗਈ, ਸੂਆ ਤੀਸਰਾ ਸੂਈ ਆ।
ਹੋਰ ਹੋਰ ਜਾਣ
ਤੇ ਬਾਕੀ ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਣ ਆ। ਤੇ ਕਿਸੇ ਪਾਸਿਓਂ ਬੈੜ ਹੱਥ ਤਰਾਣੀ, ਚੰਗੀ ਕੇਅਰ ਵਗੈਰਾ ਵਾਲਾ ਬੰਦਾ ਹੋਇਆ ਤਾਂ ਇਹ ਤੋਂ ਪੱਚੀ ਲੀਟਰ ਦੁੱਧ ਓਬਵੀਅਸਲੀ ਦੇ ਸਕਦਾ। ਮਗਰ ਬੱਚੀ ਆ ਜੀ।
ਦੁੱਧ ਤਾਂ ਤੀਹ ਵੀ ਲੈ ਸਕਦਾ ਢਿੱਲੋਂ, ਪੱਚੀ ਤਾਂ ਆਰਾਮ ਦਾ ਇਹਨਾਂ ਦਰਮਿਆਨੀ ਸੇਵਾ ਤੇ ਪੱਚੀ ਲੀਟਰ ਦੁੱਧ ਆਰਾਮ ਦੇ ਬਾਹਲੀ।
ਪਰ ਆਪਾਂ ਕਹਿੰਦੇ ਅੱਛਾ, ਕਹਿੰਦਾ ਵਾ ਪੱਚੀ ਕਿਲੋ ਮੰਨ ਕੇ ਬੰਦਾ ਖਰੀਦ ਲੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਹੱਥੀ ਚਵਾਈ, ਮਸ਼ੀਨੀ, ਜਿੱਦਾਂ ਮਰਜ਼ੀ ਬੰਦਾ ਚਵਾਈ ਕਰੀ ਚੱਲੇ।
ਹਾਂਜੀ।
ਸੋ ਵੀਰੋ, ਤੋਰਾ ਵਗੈਰਾ ਦੇਖਿਆ, ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਹੱਥ ਤਰ੍ਹਾਂ ਇਕੱਲੀ ਜੇਰ ਰਹਿ ਗਈ ਪੈਣ ਵਾਲੀ। ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਤੇ ਮੁੱਲ ਆ ਗਿਆ ਦਾ ਪਚਾਸੀ ਹਜ਼ਾਰ ਰੁਪਿਆ। ਸੋ ਥਣ ਦੇਖ ਸਕਦੇ ਹੋ ਚਾਰੇ ਨਿਖੜਵੇ, ਜਿੱਦਾਂ ਮਰਜ਼ੀ ਧਾਰਾ ਵਗੈਰਾ ਬਾਰੇ ਚਲੋ। ਮਗਰ ਵੱਛੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।